ਸਰਦਾਰ ਉਹ
ਰੋਬੜ ਬੜਾ ਖਜ਼ਾਨਾ ਰੱਖਿਆ ਯਾਰ।
ਕੇਸਰੀ ਪੱਗ ਵਾਲਾ ਕੇਸਰੀ।
ਉਹ ਉਹ ਸਿਰ ਵੇਖੋ ਉਹਦਾ
ਉਹਦਾ ਸਿਰ ਦੇਖੋ। ਚੱਲ ਬੱਟੇ ਬਾਹਰ ਆ।
ਉਹ ਬਾਕਸ ਇਹਨਾਂ ਦੇ ਘਰ ਆ ਜਿਹੜੇ?
ਹਾਂਜੀ ਹਾਂਜੀ। ਉਹ ਵੈਸੇ ਗਰਮੀ ਨਾ ਉਹ ਲਾ ਕੇ ਤੁਹਾਨੂੰ ਦੂਜੇ ਇਹ ਸਿਰ ਦੇਖ ਰਹੇ ਕੇਸਰੀ ਕਲਰ ਉਹਦਾ।
ਰੋਬੜ ਉਹਨੂੰ ਜ਼ੂਮ ਕਰ ਯਾਰ।
ਹਾਂ ਹਾਂ।
ਹੂੰ
ਰੈੱਡ ਕਲਰ ਬਲੈਕ ਕਲਰ
ਅੱਛਾ ਉਹ ਫਲੈਟ ਆ ਇਹਨਾਂ ਦੇ। ਆ ਇਹਨਾਂ ਦੀ ਜਿਹੜੀ ਕਿਸਮਾਂ ਵਗੈਰਾ ਹਨਾ?
ਹਾਂਜੀ। ਨਹੀਂ ਇਹ ਅੰਡੇ ਅੰਡੇ ਦਾ ਹਿਸਾਬ ਹੁੰਦਾ ਨਾ।
ਇਹ ਹੋਰ ਕੁਛ ਹੈਗਾ ਹੋਰ ਕੁਛ ਹੈਗਾ ਹਿਸਾਬ ਰੱਖਣਾ ਹੁੰਦਾ ਨਾ।
ਅੱਛਾ ਅੱਛਾ।
ਇੱਧਰ ਦੇਖੋ ਇੱਕ ਚੀਜ਼ ਦਿਖਾਵਾਂ ਇੱਧਰ ਆਓ
ਜ਼ਿਆਦਾ ਅੰਡੇ ਨਾ ਦੇ ਲੈਣ ਗਲਤੀ
ਹਾਂਜੀ।
ਲੱਗ ਜਾਏ ਮਾੜਾ ਜਿਹਾ।
ਕਿਹਦਾ?
ਜ਼ਿਆਦਾ ਅੰਡੇ ਨਾਲ ਲੈ ਲਈਏ ਗਲਤੀ ਨਾਲ ਹਿਸਾਬ ਰੱਖਣਾ ਹੁੰਦਾ।
ਓ ਵਾਹ।
ਜਿਹੜਾ
ਅੱਛਾ ਅੱਛਾ।
ਅੱਛਾ।
ਬਿਮਾਰ ਨਾ ਹੋ ਨਾ।
ਹਾਂ ਇਹ ਇਹਨਾਂ ਨੂੰ ਆਪਣੇ ਆਪ ਪਤਾ ਵਾ ਵੀ ਅਸੀਂ ਇੱਥੇ ਜਾਣਾ ਤੇ ਆਪਣੇ
ਹਾਂ ਇਹ ਕਰ ਆਹ ਇਹਨੇ ਵੀ ਦਿੱਤੇ ਹੋਏ ਐਗ ਉਹਨੇ ਵੀ ਦਿੱਤੇ ਹੋਏ ਆ ਬੱਚੇ ਵੀ ਗਏ। ਆਹ ਤਾਂ ਛੋਟੇ ਛੋਟੇ ਬੱਚੇ ਨੇ।
ਤੇ ਬੋਤਲ ਦਾ ਕੀ ਸਿਸਟਮ ਹੈ?
ਪਾਣੀ ਹੈ
ਅੱਛਾ।
ਇਹ 30000 ਰੁਪਏ ਜੋੜਾ।
ਚਲੋ ਓਏ ਤੁਹਾਡੇ ਘਰ ਪ੍ਰਾਹੁਣੇ ਆਏ ਨਿਕਲੋ ਨਿਕਲੋ ਨਿਕਲੋ।
ਇਹ ਵੀ 30000 ਰੁਪਏ ਜੋੜਾ ਉਹ ਵੀ 30000 ਰੁਪਏ ਜੋੜਾ।
ਆਹ ਕਿਹੜਾ 30000
ਬਹੁਤ ਮਹਿੰਗੇ ਆ।
ਕਲਰ ਕਲਰ
ਇੱਕ ਦੋ ਤੇ ਤਿੰਨ।
ਅੱਛਾ 30 30000 ਦੇ ਜੋੜੇ।
ਹੈਲੋ।
ਤੇ ਇਹ ਜਿਹੜੇ ਥੋੜੇ ਇਹ ਸਸਤੇ ਆ ਆ ਜਿਹੜੇ।
ਓਏ ਚੱਲ ਬਾਹਰ।
ਤੇ ਇਹਨਾਂ ਦਾ ਲੈਣ ਦੇਣ ਕਿਤਨਾ ਆਨਲਾਈਨ ਹੀ ਕਰਦਾ?
ਉਹ ਤੇਰੀ।
ਔਰ ਜਿਹੜੇ ਥੱਲੇ ਵਾਲੇ ਆ ਨਾ
ਹੋਰ ਨਾ ਹੋਰ ਚਲੋ।
ਹਾਂ।
ਇਹ ਥੋੜੇ ਸਸਤੇ ਆ ਇਹ 500 ਰੁਪਏ ਜੋੜਾ।
ਦੋ ਮਿੰਟ ਬੱਚੇ ਵੇਖਣੇ ਆ।
ਹੂੰ ਹੂੰ।
ਉਧਰ
ਉਹ ਵੀ ਸੇਮ 500 ਰੁਪਏ ਜੋੜਾ।
ਇਹ
ਆ ਵੇਖੋ ਭਾਜੀ। ਉਹਨਾਂ ਦੇ ਬੇਬੀ।
ਇਹ ਬੱਚੇ ਆ?
ਓਏ ਬਾਹਰ ਨਾ ਭੱਜ। ਚਲੋ ਚਲੋ ਚਲੋ।
ਅੱਛਾ ਉਹਨਾਂ ਦੇ ਬੱਚੇ ਉਹਨਾਂ ਨੂੰ ਡਰ ਲੱਗਦਾ ਵੀ ਸਾਡੇ ਨਾਲ।
ਨਹੀਂ ਕੁਛ ਨਹੀਂ। ਚਲੋ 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 ਚਲੋ।
ਯਾਰ ਪਾਲਣੇ ਬੜੇ ਔਖੇ ਹੋਣੇ ਆ।
ਆਪੇ ਪਾਲ ਲੈਂਦੇ ਅਸੀਂ ਪਾਲਣੇ
ਹਾਂ ਕੋਈ ਨਹੀਂ ਪਾਲੀ ਦਾ।
ਇਹਨਾਂ ਦਾ ਕੰਮ ਦਾਣਾ ਰੱਖ ਦੇਣਾ। ਉਹ ਆ ਗਏ ਤੁਹਾਡੇ ਬੱਚੇ ਤੁਸੀਂ don't worry ਜਾਓ ਆਪਣੇ ਘਰੇ।
ਆ। ਵੇਖੋ। ਇਹਨਾਂ ਦੇ ਐਗ
ਹਾਂ ਅੱਛਾ ਇਹ- ਇਹ- ਇਹਨਾਂ ਦੇ ਅੱਡੇ?
ਧਿਆਨ ਆਹ ਦੇਖੋ ਆ ਬੈਠਾ ਜਿਹੜਾ ਬੱਚਾ।
ਹੂੰ ਹੂੰ
ਇਹ ਬੱਚ-
ਆ ਕਾਲਾ ਆ।
ਹੂੰ।
ਕਾਲਾ ਬੱਚਾ ਪਤਾ ਇਹਨਾਂ ਦਾ।
ਇਹਨਾਂ ਦਾ ਬੱਚਾ। ਉਹ ਵੀ ਪਿੱਛੇ ਵੀ ਹਰਾ ਜਿਹੜੇ ਹਰੇ ਹਰੇ ਨਾ ਬੱਚੇ ਵੇਖੋ ਉਹਨਾਂ ਆਪ- ਉਹਨਾਂ ਤੋਂ ਵੱਖਰੇ ਹੈਗੇ ਆ।
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਮੈਨੂੰ ਥੋੜਾ ਕਨਫਿਊਜ਼ ਕਰਤਾ ਤੁਸੀਂ।
ਮੈਂ ਤੁਹਾਨੂੰ ਇਹ ਕਿ
ਇਹ ਇਹ ਕਲਰਫੁੱਲ ਆ ਬੱਚਾ ਬਲੈਕ ਐਂਡ ਵਾਈਟ ਹੈ ਇਹ ਕਿ
ਬੱਚੇ ਉਹ- ਮੈਂ ਤੁਹਾਨੂੰ ਬਾਅਦ ਚ ਸਾਰੀ
6
ਇਹਨੇ ਦੱਸਿਆ ਭਾਈ ਨੇ
ਗੇਮ ਤੁਹਾਨੂੰ
ਮਹੀਨੇ ਬਾਅਦ 6 ਮਹੀਨੇ ਬਾਅਦ ਕਲਰ ਆਉਂਦਾ।
ਭਾਈ ਨੂੰ।
6 ਮਹੀਨੇ ਬਾਅਦ ਕਲਰ ਉਹ ਬਣ ਜਾਣਗੇ ਇਹਦੇ ਨਾਲ ਦੇ।
ਅੱਛਾ। ਓਕੇ।
ਆ ਇਹ ਬੱਚੇ ਆਪਣੇ ਆਪ ਹੀ ਨਾ ਪਾਲਦੇ ਇਹਨਾਂ ਇਹ ਇਹਨਾਂ ਕੋ ਪਲਵਾਈਦੇ ਆ।
ਅੱਛਾ।
ਜਿਹੜੀਆਂ ਬਾਹਰ ਚਿੜੀਆਂ ਉਹ ਪਾਲਦੀਆਂ ਬੱਚੇ।
ਉਹ ਉਹ ਇਹ ਦੇਸੀ ਚਿੜੀਆਂ ਵਾ?
ਸਸਤੀ ਵਾਲੀ ਹਾਂ।
ਅੱਛਾ।
ਇਹ ਦੇਸੀ ਨਹੀਂ ਗੀਆਂ ਬੰਗੋਲੀ ਸੁਸਾਇਟੀ ਫਿੰਚਸ
ਸੁਸਾਇਟੀ
ਅੱਛਾ ਜਿੱਦਾਂ ਮੇ ਉਹਨਾਂ ਮੇਡ ਰੱਖੀ ਹੁੰਦੀ ਕੀ ਉਹਨੂੰ ਕਹਿੰਦੇ?
ਮੇਡ ਹੈਗੀਆਂ ਸਾਰੀਆਂ ਮੇਡ ਹੀ ਕਹਿੰਦੇ ਇਹਨਾਂ ਹੁਣ ਇਹਨਾਂ ਦੇ ਜਿਹੜੇ ਬੱਚੇ ਆ ਉਹ ਹੀ ਪਾਲਣਗੇ।
ਓਕੇ। ਅੱਛਾ ਹੈ ਇਹ ਹੋਰ ਹੈ ਨਾ ਵੈਸੇ?
ਯਾਰ ਇਹਦਾ ਰੇਟ ਹੈ 30000 ਰੁਪਏ ਜੋੜਾ।
ਆ ਦੋ ਚਿੜੀਆਂ ਦਾ।
ਹਾਂਜੀ ਹਾਂਜੀ। ਉਹ ਹੈਗਾ 500 ਰੁਪਏ ਜੋੜਾ।
ਓਕੇ ਜਿਹੜੀਆਂ ਪਾਲਦੀਆਂ ਉਹਨਾਂ ਦੀ ਤਨਖਾਹ ਵਾ।
ਹਾਂ। ਉਹ 500 ਰੁਪਏ।
ਆ ਉਹ ਨਹੀਂ ਪਾਲਦੇ ਇਹ ਇਹ ਬੱਚਾ ਨਹੀਂ ਪਾਲਦੇ।
ਓਕੇ।
ਇਹ ਆਪਾਂ ਚੱਕ ਕੇ ਇੱਧਰ ਦੇ ਦਿੰਦੇ ਇੰਨੀ ਦੇਰ ਇਹਨੇ ਫੇਰ ਅੰਡੇ ਦੇ ਦੇਣੇ ਜਦ ਤੱਕ ਉਹਨਾਂ ਪਾਲਣਾ ਨਹੀਂ ਤੇ ਉਹਨੇ ਅੰਡੇ ਨਹੀਂ ਦੇਣੇ ਹੁਣੇ ਫੇਰ ਅੰਡੇ ਦਿੱਤੇ ਇਹ ਵਿੱਚ ਆ ਗਏ।
ਆ ਆ ਫਲੈਟ ਖਾਲੀ ਆ ਇੱਥੇ?
ਨਹੀਂ ਨਹੀਂ ਖਾਲੀ ਨਹੀਂ ਇਹ ਮੇਡ ਹੈਗੀਆਂ ਇਹਨਾਂ ਨੇ ਇਹਦੇ ਇਹਨਾਂ ਦੇ ਬੱਚੇ ਹੈਗੇ ਇਹਨਾਂ ਕੋਲ। ਦਿਖਾਣਾ ਤੁਹਾਨੂੰ।
ਅੱਛਾ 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 ਓਕੇ।
ਇੱਕ ਮਿੰਟ ਮੈਂ ਕੱਢੀ ਜਰਾ ਬੱਚਾ ਇੱਕ ਉੱਦਾਂ ਹੀ ਕੱਢੀ।
ਉਹ ਜ਼ਿਆਦਾ ਛੋਟੇ ਹੋ ਜਾਂਦੇ
ਨਹੀਂ ਉੱਦਾਂ ਹੀ ਦਿਖਾ ਦੇ ਦਿਖਾ ਦੇ।
ਰਹਿਣ ਦੋ ਨਹੀਂ ਕੋ
ਉਹ ਖੜਕਾ ਕੇ ਖੜਕਾ ਕੇ। ਮਾਂ ਬੈਠੀ ਵਿੱਚ।
ਮੇਰਾ ਹੈ?
ਬੱਚੇ ਦੇਖੋ ਨਿੱਕੇ ਨਿੱਕੇ। ਆ ਰੈੱਡ ਕਲਰ ਦੇ ਬੱਚੇ ਦੇਖੇ?
ਹਾਂ। ਉਹ ਅੰਡੇ ਵੀ ਹੈ ਨਾ?
ਅੰਡੇ ਵੀ ਇਹਨਾਂ ਦੇ ਬੱਚੇ ਆ ਇਹਦੇ ਸਾਰੇ ਬੱਚੇ ਇਹਦੇ ਆ।
ਓਕੇ।
ਇਹਨੇ ਹੋਰ ਅੰਡੇ ਦੇ ਦਿੱਤੇ ਆ ਜਦ ਤੱਕ ਬੱਚੇ ਪਲੇ ਨਹੀਂ।
ਹਾਂ ਹਾਂ।
ਇਹਦੇ ਬੱਚੇ ਵੀ ਆ ਆਹ ਦੇਖੋ ਆਹ ਸਾਰੇ ਇਹਨਾਂ ਦੇ ਬੱਚੇ ਇਕੱਠੇ ਕਰਕੇ ਇੱਥੇ ਰੱਖੇ ਹੋਏ ਆ, ਇਹਨਾਂ ਦੇ ਬੱਚੇ।
ਹਾਂ।
ਇਹਨਾਂ ਦੇ ਇਹਨਾਂ ਆਹ ਲੈ ਥੱਲੇ।
ਉਹੀ ਬੱਚੇ ਇਕੱਠੇ ਕਰਕੇ ਉੱਧਰ ਰੱਖੇ ਆ।
ਗਰਮੀ ਸਰਦੀ ਚ ਆਪੇ ਫਿਰ ਹੋ ਜਾਂਦੇ
ਸਾਰਾ ਕੁਛ ਸਾਰਾ ਕੁਝ ਸਾਰਾ ਕੁਝ ਜਨਰਸ ਕਰਨੀ ਪੈਂਦੀ।
ਇਹ ਬਦਮਾਸ਼ ਸੀ ਇਹ ਲੜਾਈਆਂ ਕਰਦਾ।
ਇਹ ਸਾਰਾ ਤੰਗ ਕਰਦਾ ਸੀ, ਕੋਠੇ ਥੱਲੇ ਲੈ ਕੇ ਆਇਆ ਨੂੰ ਮੈਂ ਕੱਲਾ ਵੱਖਰਾ ਪਾਇਆ ਇਹਨੂੰ।
ਹਾਂ, ਇਹ ਲੜਾਈਆਂ ਕਰਦਾ ਇਸ ਕਰਕੇ ਇਹਨੂੰ ਸਜ਼ਾ ਹੋਈ ਆ।
ਉਹ ਇੱਕ ਜੋੜਾ ਹੋ ਗਿਆ ਹਲੇ ਉਹ ਨਿਊ ਹੈਗਾ। ਉਹ ਨਵਾਂ ਜੋੜਾ ਹੈ।
ਅੱਛਾ ਉਹ ਯਾਰ ਬਲੂ ਕਲਰ
ਹਾਂ ਬਲੂ ਕਲਰ ਦਾ ਰੇਅਰ ਹੈਗਾ। ਗ੍ਰੀਨ ਬਲੂ ਜੈਂਟ ਕਲਰ ਹੈਗਾ ਦੇਖੋ ਜੈਂਟ ਹੈਗਾ ਪੂਰਾ ਵੱਡਾ।
ਹਾਂ ਇਹ ਮੈਂ ਪਹਿਲੀ ਵਾਰ ਵੇਖਿਆ। ਓਕੇ।
ਇਹ ਵੀ ਵਿਖਾ ਅਗਲੇ ਹੋਰ ਵੀ ਵਿਖਾਣੇ ਤੁਹਾਨੂੰ।
ਫੋਕਸ ਨਹੀਂ ਕਰਦਾ।
ਆਹ ਦੇਖੋ ਇੱਕ ਕਬੂਤਰ ਆਹ ਦੇਖੋ। ਇਹ ਇਹਦਾ ਵਾ? ਡੱਬ ਨਹੀਂ ਨਹੀਂ।
ਨਹੀਂ ਚਾਚੀ ਨੇ ਦਿੱਤਾ ਮੈਨੂੰ।
ਇਹ ਚਾਚੀ ਨਹੀਂ ਚਾਚੀ ਉਹਨਾਂ ਰੱਖਿਆ ਹੋਇਆ ਤੇ ਬੱਚਾ ਮੰਗਾਇਆ ਸੀ ਉਹਨਾਂ ਕੋਲ।
ਕੀ ਕਬੂਤਰ ਹੈ?
ਕਬੂਤਰ ਦਾ ਬੱਚਾ।
ਹਾਂ ਕਬੂਤਰ ਰੱਖੇ ਉਹਨਾਂ ਨੇ।
ਵਾਈਟ ਕਲਰ ਲਿਆ ਸੀ ਹੱਥਾਂ 'ਚ ਪਾਲਣ ਲਈ। ਤਾਂ ਕਿ ਸਾਡੇ ਸ਼ੂਟਿੰਗ ਤੇ ਕੰਮ ਆਵੇ।
ਅੱਛਾ ਇੱਕ ਇੱਕ ਪਲ ਜਾਏਗਾ ਕੱਲਾ?
ਮੈਂ ਪਾਲ ਲਾਂਗਾ ਇੱਕ ਮੈਨੂੰ ਯਾਦ ਆ ਪਾਲ
ਨਹੀਂ ਦੋ ਹੋਰ ਦਿੱਤੇ ਚਾਚੀ ਨੇ।
ਅੱਛਾ।
ਚਾਰ ਤਿੰਨ ਹੈਗੇ ਤਿੰਨ।
ਵੈਸੇ ਵੱਖਰਾ ਤਿੰਨ ਹੈਗੇ ਵੈਸੇ ਵੱਖਰਾ ਵੱਖਰਾ ਰੱਖਣਾ ਪੈਂਦਾ ਕਿ
ਉਹ ਬਿਮਾਰ ਹੋ ਜਾਣਾ ਤਾਂ ਵੱਖਰਾ ਰੱਖਿਆ। ਆ ਵੇਖ ਲਾ ਮੈਂ ਚੁੰਝ ਫਸਾਤੀ
ਆਪੇ ਸਹੀ ਹੁੰਦਾ ਅੱਛਾ।
ਚੱਲ।
ਯਾਰ ਇਹ ਤਾਂ ਕਮਾਲ ਹੀ ਹੈ ਚੀਜ਼ ਮੈਂ ਬਹੁਤ ਇੰਪ੍ਰੈਸ ਹੋ ਗਿਆ।
ਨਹੀਂ ਉਹ ਅੰਡਾ ਨਹੀਂ ਉਹ ਵੈਸੇ ਕੈਲਸ਼ੀਅਮ ਖਾਣ ਵਾਸਤੇ।
ਪਾਣਾ ਉਹ ਕੁੱਕੜ ਦਾ।
ਕੈਲਸ਼ੀਅਮ ਛਿੱਲੜ ਖਾਂਦੇ ਨਾ।
ਇਹਨਾਂ ਨੇ ਖਾਣਾ।
ਅਗਰ ਕਿਸੇ ਨੇ ਮਤਲਬ ਖਰੀਦਣੇ ਹੋਣ ਤੇ ਫਿਰ?
ਮੇਰੀ ਵੈਬਸਾਈਟ ਤੋਂ।
ਵੈਬਸਾਈਟ ਹੈ ਨਾ ਆਪਣੀ ਉੱਥੋਂ।
ਇਹ ਤੁਹਾਡੀ ਵੈਬਸਾਈਟ ਤੋਂ?
ਹੂੰ। ਇਹ ਕੁੱਕੜ ਵੇਖੋ ਜਿਹੜੇ ਇਹਨਾਂ ਇਹ ਸਿਰਫ ਉਹਦੇ ਵਾਸਤੇ ਰੱਖਿਆ।
ਓਕੇ ਮੈਂ ਵੈਬਸਾਈਟ ਆਪਣੇ ਡਿਸਕ੍ਰਿਪਸ਼ਨ 'ਚ ਮੈਂਸ਼ਨ ਕਰ ਦਾਂਗਾ।
ਤੁਹਾਨੂੰ ਕਰ ਲਵਾਂ ਕਿ ਮੈਂ ਕਰ
ਔਰ ਜੇ ਕਿਸੇ ਦਰਸ਼ਕ ਵੀਰ ਨੇ ਖਰੀਦਣੇ ਹੋਣ ਇਹਨਾਂ ਨੂੰ ਰੱਖਣਾ ਚਾਹੁੰਦਾ ਹੋਵੇ ਤੇ ਇਸ ਕੰਟੈਕਟ ਕਰ ਸਕਦਾ ਆ।
Xpo bird.com
ਔਰ ਜਿੰਨਾ ਵੀਡੀਓ ਨੂੰ ਸ਼ੇਅਰ ਕਰੋਗੇ ਉਹਨਾਂ ਤੁਹਾਨੂੰ ਡਿਸਕਾਊਂਟ ਮਿਲੇਗਾ।
ਬਿਲਕੁਲ ਬਿਲਕੁਲ। ਹਲੇ ਬਣਾ ਲਿਓ। ਬਾਅਦ ਚ ਵਲੋਗ ਕਰ ਲਿਓ।
ਓਏ ਆ ਜਾ ਬੱਚਰਾ
ਹਲੇ ਹੋਰ ਬੜੇ ਗਏ ਯਾਰ ਹੋਰ ਹੈਗੀਆਂ।
ਆ ਗਿਆ ਆ ਗਿਆ ਆ ਗਿਆ ਆ ਗਿਆ।
ਮੈਂ ਤੁਹਾਨੂੰ ਡੱਬਾ ਬਣਾ ਦਿੰਦਾ ਬੱਚੇ ਲਾਈ।
ਬੱਚੇ ਤੁਹਾਡੇ।
ਸਿੱਧਾ ਲੈ ਖਾ
ਫੋਕਸ ਤਾਰ ਨੂੰ ਕਰ ਲੈਂਦਾ। ਯਾਰ ਵਾਈਟ ਪਿਓਰ ਵਾਈਟ।
ਆ ਬੱਚਾ ਗਾ। ਉਹ ਵੀ ਬੱਚਾ ਪਿੱਛੇ। ਜਿਹਨਾਂ ਦੀ ਚੁੰਝਾਂ ਹਜੇ ਵਾਈਟ ਆ ਨਾ ਪੂਰੇ orange ਨਹੀਂ ਹੋਈਆਂ ਹਲਕਾ ਜਿਹਾ ਫਿੱਕਾ ਬਣਨਾ।